ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵਾਲਾ ਤੇਲੀਆਂ, ਅਲਗੋਂ ਕੋਠੀ, ਅਲਗੋਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਇਹ ਪਿੰਡ ਦੋਸਤੋ ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਹੈਗਾ। ਭਿੱਖੀਵਿੰਡ ਤੋਂ ਇੱਕ ਸੜਕ ਜਾਂਦੀ ਹੈ ਖੇਮਕਰਨ ਨੂੰ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਤੇ ਵੀਰ ਜਸਵੰਤ ਸਿੰਘ ਹੁਣਾਂ ਦੇ ਕੋਲ ਆਏ ਆ, ਜਸਵੰਤ ਸਿੰਘ ਖਹਿਰੇ ਵੀਰ ਦੇ ਕੋਲ। ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਕੋਈ 1 2 2 3 ਨਗ ਜਿਹੜੇ ਆ ਵੀਰ ਰੂਟੀਨ ਦੇ ਵਿੱਚ ਲਿਆਉਂਦਾ। ਵੈਸੇ ਵਹਿੜਾ ਅੱਜ ਆਪਾਂ ਤੁਹਾਨੂੰ 2 ਕੁ ਨਗ ਦਿਖਾਉਣੇ ਸੀਗੇ। ਮਾਰਨਿੰਗ ਇੱਕ ਵਹਿੜ ਦਾ ਵੀਰ ਨੇ ਸੌਦਾ ਕਰ ਦਿੱਤਾ, ਸੇਲ ਕਰਤੀ ਸੀ। ਫਿਲਹਾਲ ਜਿਹੜੀ ਇੱਕ ਵਹਿੜ ਤੁਹਾਨੂੰ ਆਪਾਂ ਦਿਖਾਵਾਂਗੇ ਅੱਜ ਇਸ ਵੀਡੀਓ ਦੇ ਵਿੱਚ, ਕੋਈ 5-4 ਕੁ ਦਿਨ ਹਜੇ ਖੜਦੀ ਆ, 5-4 ਦਿਨ ਹਜੇ ਸਮਾਂ ਇਹਦਾ ਬਾਕੀ ਹੈ ਸੂਣ ਦਾ। ਕ੍ਰੋਸ ਬਰੀਡ ਦੇ ਵਿੱਚ ਵਹਿੜ ਆ, ਬਾਕੀ ਗਰਮੀ ਦੇ ਤੋਹਫੇ। ਸੋ ਕਾਫੀ ਵੀਰ ਇਹਨਾਂ ਦਿਨਾਂ ਦੇ ਵਿੱਚ ਕ੍ਰੋਸ ਬਰੀਡ ਹੀ ਖਰੀਦਦੇ ਆ ਜ਼ਿਆਦਾਤਰ। ਕ੍ਰੋਸ ਬਰੀਡ ਆ, ਬਹੁਤ ਸੋਹਣੀ ਹੈ, ਠੀਕ ਹੈ ਜੀ। ਬਾਕੀ ਫੁੱਲ ਵਜਨ weight ਤੇ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਹੈ, ਲਾਏ ਬਣਾਏ ਪਈ ਆ। ਬਾਕੀ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ 2 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਡਿਟੇਲ। ਸੋ ਜਿਹੜੇ ਭਰਾ ਨੂੰ ਇਹ ਵੈੜ ਪਸੰਦ ਆਊਗੀ, ਸਟਾਰਟਿੰਗ ਤੋਂ ਆਪਣੀ ਸਾਰੇ ਵੀਰਾਂ ਨੂੰ ਬੇਨਤੀ ਹੋਊਗੀ, ਪੈਸੇ ਲਾਉਣੇ ਆ, ਠੀਕ ਆ ਜੀ, ਕਿਉਂਕਿ ਚੰਗੇ ਖਾਸੇ ਪੈਸੇ ਲੱਗ ਜਾਂਦੇ ਆ ਕਿਸੇ ਐਨੀਮਲ ਨੂੰ ਖਰੀਦਣਾ ਹੋਵੇ, ਚੰਗੇ ਸਾਫ ਸੁਥਰੇ ਪਸ਼ੂ ਨੂੰ। ਤੇ ਮੇਰਾ ਭਰਾ ਟਿੱਪ ਕੇ ਆਪਣੀ ਤਸੱਲੀ ਕਰ ਲਿਆ ਜੇ। ਸਭ ਤੋਂ ਪਹਿਲਾਂ ਜਸਵੰਤ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ, ਠੀਕ ਹੈ ਵੀਰੇ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ ਸਾਰਾ?
ਚੰਗੇ ਭਲੇ ਆ, ਵਧੀਆ ਵੀਰੇ, ਠੀਕ ਠਾਕ ਮਹਾਰਾਜ।
ਹੈ ਵਧੀਆ ਜੀ, ਵਧੀਆ, ਕਿਰਪਾ ਵਾਹਿਗੁਰੂ ਦੀ।
ਜਸਵੰਤ ਵੀਰੇ, ਮਾਲ ਤਕਰੀਬਨ ਚਲੋ ਕੋਈ 2 4 2 3 ਨਾਗ ਇਸੇ ਤਰ੍ਹਾਂ ਆਏ ਗਏ ਰਹਿੰਦੇ ਆਪਣੇ ਕੋਲ।
ਆਏ ਗਏ ਹਾਂਜੀ।
ਹਾਂ
ਮਾਲ ਇਦਾਂ ਕਿ ਸੰਧੂ ਸਾਹਿਬ ਸ਼ਾਰਟ ਆ ਪਰ ਤੇ ਉਹਦੇ ਕਰਕੇ ਇਕੱਠੇ ਇੱਕ ਦੋ ਕਰਦੇ ਪਸ਼ੂ ਤੇ ਉਹਨੇ ਜਿਹਨੂੰ ਇੱਕ ਅੱਧਾ ਸੇਲ ਹੋ ਜਾਂਦਾ।
ਹਾਂ,
ਹੁਣ ਅੱਜ ਵੀ ਦੋ ਕੀਤੇ ਪਸ਼ੂ, ਇੱਕ ਵੈੜ ਸਵੇਰੇ ਲੈ ਗਏ ਬੰਦੇ ਜੀਰੇ ਦੇ ਸੀ ਤੇ ਇੱਕ ਫੇਰ ਇਹਦਾ ਵੀ ਗੱਲਬਾਤ ਚੱਲਣ ਦੀ, ਮਾਂ ਨਹੀਂ ਹੁਣ ਤੁਹਾਨੂੰ ਕਿਹਾ ਫਿਰ ਔਖਾ ਹੋ ਜਾਂਦਾ, ਸਮਾਂ ਦਿੱਤਾ ਹੁੰਦਾ ਤੁਸੀਂ ਵੀ ਇੱਧਰ ਉੱਧਰ, ਭਾਵੇਂ 100 ਕਿਲੋਮੀਟਰ ਤੋਂ ਆ ਜਾਣ, ਹੋਵੇ ਸਾਫ ਕੁਆਲਿਟੀ ਖੜੀ ਹੋਵੇ, 200 ਕਿਲੋਮੀਟਰ ਤੋਂ ਭੈਣ ਭਰਾ ਆ ਜਾਣ।
ਹੋ ਜਾਂਦਾ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ। ਹਾਂ, ਕੁਆਲਿਟੀ ਖੜੀ ਹੋਵੇ ਅੱਗੋਂ। ਹਾਂ ਵੀ ਚੀਜ਼ ਆਪ ਆਵਾਜ਼ਾਂ ਮਾਰੇ ਵੀ ਆ ਸੱਜਣ ਮਿਲ, ਹਨਾ, ਵੀ ਆ ਮਿਲ ਮਿੱਤਰ ਪਿਆਰਿਆ।
ਹਾਂਜੀ, ਆ ਜਾਓ ਆ ਜਾਓ, ਆ ਤੇ ਹੁਣ ਆਪ ਹੀ ਆਵਾਜ਼ਾਂ ਮਾਰਨ ਦੀ ਕਰਮ ਵਾਲੀ, ਆ ਜਾ ਮੇਰਾ ਮਿੱਤਰਾ ਪਿਆਰਿਆ, ਲੈ ਜਾ ਜਾਣ ਕੇ।
ਹਾਂ ਠੀਕ ਆ। ਲਓ ਵੀ ਅੱਜ ਇੱਕ ਜਿਹੜੀ ਦੋਸਤੋ ਵੈੜ ਤੁਹਾਨੂੰ ਦਿਖਾਵਾਂਗੇ, ਟੂੰਬ ਆ, ਬਹੁਤ ਪਿਆਰੀ ਵੈੜ ਦਿਖਾਉਣੀ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਦੇ ਹਾਂ। ਜਸਵੰਤ, ਕੀ ਵੇਰਵਾ ਰਹੂਗਾ ਇਸ ਵੈੜ ਦਾ ਵੀਰ?
ਇਸ ਵੈੜ ਦਾ ਸੰਧੂ ਸਾਹਿਬ ਪਹਿਲੇ ਸੂਏ 25 ਤੋਂ 26 ਕਿਲੋ ਦੁੱਧ ਚੋਇਆ ਮਤਲਬ, ਠੀਕ ਹੈ।
ਠੀਕ, ਠੀਕ ਹੈ ਜੀ,
ਹੁਣ ਦੂਜੇ ਸੂਏ ਸੂਣਾ, 6 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ,
ਉਮੀਦ ਤੇ ਵੈਸੇ 30 ਤੋਂ ਆਪਾਂ ਬਾਹਰ ਕਰਦੇ ਆ, 28 30 ਕਿਲੋ ਦੇ ਨਾਰਮਲ ਦਊਗੀ ਸੌਖਾ, ਚੰਗਾ ਖੱਗਾ ਥੱਲੇ ਕਰਮ ਵਾਲੀ ਪਾਈ ਫਿਰਦੀ ਆ, ਚੰਗਿਆਂ ਵਿੱਚ ਢਿੱਲਾਂ ਢੁੱਲਾਂ ਜਿਹੜੇ ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਥਾਣ ਥੁਣ ਚੰਗਾ ਵਿਰਲ ਤੇ ਲੱਗਾ ਥੱਲੇ ਹੈ
ਠੀਕ ਹੈ ਵੀਰੇ। ਲਓ ਵੀ ਢਿੱਲਾਂ ਲੜਾ ਲੁੜਾ ਕਾਫੀ ਆ ਲੇਵੇ ਹਵਾਨੇ ਦੇ ਵਿੱਚ, ਤੇ ਜਸਵੰਤ ਵੀ ਆਂਦਾ ਵੀ ਕਰਮ ਵਾਲੀ ਜਿਵੇਂ ਉਹਦੀ ਗੱਲ ਸੁਣ ਵੀ ਮਗਰਾ ਹੀ ਪਾਊਗੀ।
ਮਗਰੇ ਪਾਊ, ਪੰਡ ਲਈ ਫਿਰਦੀ ਕਰਮ ਵਾਲੀ ਤੇ।
ਬਾਕੀ ਤੁਸੀਂ ਵੇਖ ਸਕਦੇ ਜੇ ਆਰਡਰ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰੋ, ਮੁੱਠੀ ਮੁੱਠੀ ਥਣ, ਆਪਸੀ ਥਣਾਂ ਦਾ ਨਖੇੜ ਬਹੁਤ ਵਧੀਆ, ਠੀਕ ਹੈ ਜੀ।
ਹਾਂਜੀ,
ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ, ਮੋਟਾ ਥਣ।
ਆ ਵੀ ਇਧਰ ਨਾੜਾ ਨੂੜਾ
ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਹ ਦੇਖੋ, ਸੋ ਚਾਰੇ ਥਾਣਾ ਚੰਗੀ ਸਪੇਸ, ਚੰਗਾ ਗੈਪ ਆਪਸੀ ਥਾਣਾ ਦਾ।
ਇੱਕ ਨਾ ਗਰਮੀ ਦਾ ਕਰਕੇ ਨਾ ਮੱਖੀ ਜਿਹੀ ਬੜੀ ਡੰਗਰ ਕੋਲ ਭੜਕੀ ਨਹੀਂ ਆਉਂਦੇ ਕਿਤੋਂ ਪੈਂਦੇ ਨਾ, ਪੂਛਾਂ ਜਿਹੀਆਂ ਬਣ ਕੇ।
ਹਾਂ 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 ਹਾਂ। ਲਓ ਵੀ ਠੀਕ ਆ ਜੀ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਕੀ ਬਲੈਕ ਤੇ ਕਾਫੀ ਕਲਰ ਦਾ ਕੰਬੀਨੇਸ਼ਨ ਆ, ਵਿੱਚ ਵਾਈਟ ਵੀ ਰੰਗ ਹੈਗਾ ਇਸ ਵੈੜ ਦੇ।
ਥਣ ਥਣ ਬੜਾ ਸੰਧੂ ਲੱਗਾ ਜਿਵੇਂ ਕੋਈ ਪੀੜ੍ਹੀ ਦਾ ਪਾਵਾ ਹੁੰਦਾ।
ਇਹ ਜਸਵੰਤ ਅੱਜ 2 ਜੂਨ ਤੇ ਇਹ ਕਿੰਨੀ ਤਰੀਕ ਨੂੰ ਦਿਨ ਪੂਰੇ ਆ, ਕੋਈ ਵੇਰਵਾ ਦਿੱਤਾ?
ਹਾਂਜੀ, ਇਹਦੇ 6 ਤਰੀਕ ਨੂੰ ਆ ਸੰਧੂ ਸਾਹਿਬ ਕਾਪੀ ਵਾਲੇ।
6 6
ਹਾਂ, ਚੰਗੀ ਪਲੀ ਪਲੀਤੀ ਆ, ਹੋ ਸਕਦਾ 2 ਦਿਨ ਵੱਧ ਵੀ ਲੈ ਜੇ, ਕੋਈ ਘੱਟ ਵੀ ਲੈ ਸਕਦੀ ਇੱਕ ਅੱਧਾ ਦਿਨ।
ਵੀ 6 ਜੂਨ ਨੂੰ ਦਿਨ ਪੂਰੇ ਆ।
ਪੂਰੇ ਐ ਕਾਪੀ ਵਾਲੇ ਨੈਟ, ਜਿਹੜਾ ਸਮਾਂ ਇਹਦਾ ਪੂਰਾ 6 ਜੂਨ ਨੂੰ ਪੂਰਾ ਹੋ ਸਕਦਾ।
ਠੀਕ ਆ ਵੀਰੇ, ਠੀਕ ਆ।
ਚਲੋ ਕਰਮਾਂ ਵਾਲੀ ਚੰਗੀ ਪਲੀ ਪਲੀਤੀ 2 ਦਿਨ ਵੱਧ ਵੀ ਖੜ ਸਕਦੀ ਤੇ ਘੱਟ ਵੀ ਲੈ ਸਕਦੀ ਇੱਕ ਅੱਧਾ ਦਿਨ।
ਬਿਲਕੁਲ ਬਿਲਕੁਲ।
ਹੈਂ, ਵੈੜ ਬਹੁਤ ਟੌਪ ਦੀ ਸੰਧੂ।
ਲਓ ਵੀ ਸੋ ਜਿੰਨਾ ਕੁ ਸਮਾਂ ਐਨੀਮਲ ਲੈ ਜੇ, ਠੀਕ ਹੈ ਜੀ, ਪੂਰੀ ਤਿਆਰੀ ਤੇ ਸੂੰਦਾ ਪਸ਼ੂ, ਜਦੋਂ ਟਾਈਮ ਆ ਗਿਆ ਕਰਮ ਵਾਲੀ ਦਾ ਇਹਨੇ ਸੂਈ ਪੈਣਾ।
ਹਾਂਜੀ, ਬਹੁਤ
ਬਾਕੀ ਥਣਾ ਦੀ ਸਫਾਈ ਬਹੁਤ ਆ, ਮੋਟਾ ਗੁੱਲ ਥਾਣਾ ਹੈ, ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ।
ਮੱਝ ਵਰਗੇ ਥਣ ਲੱਗਾ
ਵਜਨ weight ਪੂਰਾ ਵੈੜ ਦਾ, ਵਜਨ ਬਾਡੀ weight ਕੋਈ ਘੱਟ ਨਹੀਂਗਾ। ਹਾਈਟ ਮੀਡੀਅਮ, ਬਹੁਤੀ ਵੱਡੀ ਵੀ ਨਹੀਂ ਕਵਾਂਗੇ ਤੇ ਛੋਟੀ ਵੀ ਨਹੀਂ ਹੈਗੀ ਕਿ ਵਿਚਲਾ ਮੇਲ ਆ, ਵੱਡੀਆਂ ਵੈੜਾਂ ਦੇ ਵਿੱਚ ਹੀ ਆ ਜਾਂਦੀ ਆ, ਠੀਕ ਆ ਜੀ।
ਵਜਨਦਾਰ ਫੁੱਲ ਵਾਲੀ।
ਸੋ ਵੱਡੀਆਂ ਵੈੜਾਂ ਦੇ ਵਿੱਚ ਹੀ ਆ ਜਾਂਦੀ ਆ। ਬਾਕੀ ਸੋਹਣਾ ਪਿੱਠ ਪੁੜਾ ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਆਪਾਂ ਚੈੱਕ ਕਰਾ ਦਿੰਦੇ ਆ, ਠੀਕ ਆ ਜੀ।
ਜਿਹੜੇ
ਸੋ 5-4 ਕੁ ਦਿਨ ਹਜੇ ਆਰਾਮ ਨਾਲ ਕੱਢ ਜੂਗੀ।
ਜਿੱਥੋਂ ਲਈ ਨਾ ਆਪਾਂ ਸੰਧੂ ਸਾਹਿਬ, ਉਹਨਾਂ ਦਾ ਵਹਿੜਾ ਇਦਾਂ ਦੇ 4-5 ਆ 30 ਤੋਂ ਬਾਹਰ ਬਾਹਰ ਚੱਲਣ ਵਾਲੇ ਆ।
ਹਾਂਜੀ, ਠੀਕ ਹੈ ਜੀ।
ਉਹ ਭੈਣ ਆਪਣਾ ਮੁੰਡਾ ਸੱਜਣ ਆ ਵਾਵਾ।
ਮਤਲਬ ਜਿੱਥੋਂ ਆਪਣੇ ਕੋਲੋਂ ਗਾਂਹ ਆਈ ਹੈ।
ਹਾਂ, ਕਿੱਥੋਂ ਆਪਾਂ ਲਈ ਘਰ 'ਚ ਹੀ ਲਾ ਲਓ, ਆਪਣਾ ਵਾਵਾ ਪਿਆਰ ਭਰਾ ਹੀ ਆਪਣਾ।
ਠੀਕ ਹੈ, ਹੋਰ ਵੀ ਮਾਲ ਰੱਖਿਆ ਵੀਰ ਉਹਨਾਂ ਨੇ,
ਉਹਨੇ 5-6 ਵਹਿਣਾ ਉਤੋਂ ਇਦਾਂ ਹੀ ਸੰਧੂ ਸਾਹਿਬ 30 ਤੋਂ ਬਾਹਰ ਬਾਹਰ ਵਾਲੀ।
ਵੀ ਚੰਗੇ ਪਸ਼ੂ ਰੱਖੇ ਆ ਡੇਅਰੀ,
ਹਾਂ, ਰੱਖਣੀਆਂ 5 ਹੀ ਆ ਤੇ ਪਰ ਦੂਜਾ ਨਹੀਂ ਰੱਖਣੀ 10-12 ਕਿਲੋ ਵਾਲੀ ਦਾ ਨਹੀਂ ਆਉਂਦੇ ਸਾਨੂੰ।
ਵੀ ਡੇਅਰੀ ਦਾ ਕੰਮ ਸੀਗਾ ਕਿਉਂਕਿ
ਹਾਂ, ਹੁਣ ਮੁੰਡੇ ਦਾ ਵੀਜ਼ਾ ਆ ਗਿਆ ਕੈਨੇਡਾ ਟੂਰਿਸਟ ਤੇ ਦੋਵੇਂ ਤਾਂ ਕਰਤੀ।
ਸੇਲ ਤਾਂ ਕਰਤੀ ਹੈ ਨਾ।
ਆਪਣਾ ਫੋਨ ਲਾਇਆ ਰਾਤ ਆਂਦਾ ਵੈੜ ਚੰਗੀ ਤੇਰੇ ਮਤਲਬ ਦੇਣ ਵਾਲੀ ਤੇ ਲੈ ਜਾ, ਯਾਦ ਕਰੇਗਾ ਕਿਹੜਾ ਭੈਣ ਭਰਾ ਖੜੂ।
ਠੀਕ ਆ ਵੀਰੇ, ਠੀਕ ਠੀਕ ਹੈ, ਠੀਕ ਹੈ।
ਮੈਂ ਚਲੋ ਆ ਗਿਆ।
ਵੀ ਸੱਜਣ ਤਾਂ ਹੀ ਪਗਾਈ ਵੀਰ ਨੇ।
ਹਾਂ, ਸੱਜਣ ਦਾ ਹੀ 26-27 ਕਿਲੋ ਕੰਡੇ ਤੇ ਉਹਨਾਂ ਚੋਇਆ ਤੇ ਤਾਂ ਕਰਕੇ ਆਪਾਂ ਵੀ ਗਰੰਟੀ 30 ਦੀ ਦੇ ਸਕਦੇ ਹਾਂ।
ਹਾਂ ਆਹ ਠੀਕ ਆ। ਹਾਂ ਲਓ ਵੀ ਲਿਹਾਜੀ,
ਥਾਣਾ ਦੀ ਭੂਰ ਛੱਟੇ ਦੀ ਉਹਦੇ ਆਪਾਂ ਜ਼ਿੰਮੇਵਾਰ, ਅੱਜ ਵੀ ਭੈਣ ਭਰਾ ਵੀ ਆਨਲਾਈਨ ਮੰਗਾ ਲਏ, ਉਹਦੇ ਘਰ ਤੱਕ ਆਪਣੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ,
ਲਓ ਵੀ ਲਿਹਾਜੀ ਵੀਰ ਤੋਂ ਆਈ ਆ, ਠੀਕ ਆ ਜੀ। ਸਾਂਝ ਕਰਕੇ ਵੀਰਾਂ ਦਾ ਵੀ ਆਵਾਜ਼ ਮਾਰ ਕੇ ਦਿੱਤੀ ਆ ਵੀ ਵੀਰ ਵਪਾਰ ਲੈਣ ਦਾ ਕੰਮ ਆ ਵੀ ਤੈਨੂੰ ਦਿੰਨੇ ਆ, ਠੀਕ ਆ।
ਆਪਾਂ ਕਿ ਤੋਹਫਾ ਲੈ ਜਾਣਗੇ
ਬਾਕੀ ਵੈੜ ਮੇਰਾ ਭਰਾ ਚੈੱਕ ਕਰੋ ਤੁਸੀਂ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚਮਕ ਦਮਕ ਪੂਰੀ ਆ, ਠੀਕ ਆ ਜੀ। ਸੋ ਚੱਡਾ ਕਰਮ ਵਾਲੀ ਵੇਖੋ, ਓਨਾ ਹੀ ਗਾਂਹ ਤੇ ਓਨਾ ਹੀ ਬਿਲਕੁਲ ਪੱਟਾਂ ਦੇ ਵਿਚਕਾਰ ਥੰਨ 'ਚ ਤਿਆਰੀ ਕਰੂਗੀ।
ਫੁੱਲ।
ਸੋ ਚੱਡੇ ਲੇਵੇ ਦੀ ਬਣਤਰ ਬੜੀ ਟਿਕਾਣੇ ਤੇ ਰਹੂ ਕਰਮ ਵਾਲੀ ਦੀ। ਸੋ ਲੇਵਾ ਹਜੇ ਭਰਨਾ ਕੋਈ 5-4 ਦਿਨਾਂ ਦੇ ਵਿੱਚ ਕਾਫੀ ਚੰਗੀ ਤਿਆਰ ਹੋਊਗੀ। ਸੋ 5-4 ਦਿਨ ਇਹਦੇ ਲਈ ਕਾਫੀ ਆ, ਠੀਕ ਆ ਜੀ, ਕਿਉਂਕਿ ਘੰਟਿਆਂ ਬੱਧੀ ਕਰਮ ਵਾਲੀਆਂ ਬਣਦੀਆਂ ਤੁਰੀਆਂ ਆਉਂਦੀਆਂ ਨੇ। ਕੱਦ ਕੁੱਦ ਤੁਹਾਡੇ ਸਾਹਮਣੇ ਆ, ਤੋਰਾ ਚਾਲ ਚੂਲ ਤੁਸੀਂ ਇੱਕ ਵਾਰੀ ਬੈਠ ਦੀ ਚੈੱਕ ਕਰ ਲਓ।
6 ਤਰੀਕ ਨੂੰ ਉਤਰ ਆਊ ਸੰਧੂ ਸਾਹਿਬ ਕੋਠੇ ਤੋਂ ਕਰਮ ਵਾਲੀ ਦੇ।
ਹਾਂ ਨਹੀਂ ਸੋਹਣਾ ਥੱਲਿਓਂ ਬਖਾਲ ਬਫੂਲ ਨਾ ਖਲਾਰ ਖਲੂਰ ਬੜਾ ਚੱਡਾ ਲੇਵਾ ਚੰਗਾ।
ਬੂਥੀ ਬਾਕੀ ਬੜੀ ਚੰਗੀ ਲੱਗੀ
ਹਾਂ ਆਹ ਮੂੰਹ ਮੱਥਾ, ਬਾਕੀ ਤੋਰਾ ਤਾਰਾ ਨਰਮਾ ਕਰਮ ਵਾਲੀ ਦਾ ਧੀਰੀ ਆ, ਤੋਰੇ ਤਾਰੇ ਦੇ ਵਿੱਚ ਵੀ ਕੋਈ ਕਾਲ ਛਾਲ ਨਹੀਂ।
ਠੰਡੀ ਨਾ ਜੀ ਨਾ।
ਸੋ ਮੇਨ ਗੱਲ ਜਿਹੜਾ ਕੋਈ ਭਰਾ ਆਉਂਦਾ ਆਪਣਾ ਸੋ ਚੰਗਾ ਮੋਟਾ ਥਣ ਆ, ਟਿੱਪਣ ਇੱਕ ਨੰਬਰ ਆ, ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਰਹੂਗੀ, ਠੀਕ ਹੈ ਜੀ।
ਹਾਂ, ਬਿਲਕੁਲ ਜੀ।
ਜੋ ਗਰੰਟੀ ਤਸੱਲੀ ਹੋਊਗੀ ਉਹ ਦਿੱਤੀ ਜਾਊਗੀ, ਠੀਕ ਹੈ ਜੀ।
ਆਪਾਂ ਜ਼ਿੰਮੇਵਾਰ ਹੋ ਚੀਜ਼
ਸੋ ਵਧਾ ਚੜਾ ਕੇ ਗੱਲ ਨਹੀਂ ਕੀਤੀ ਜਾਊਗੀ। ਕੋਈ ਵੀ ਭਰਾ ਪੈਸੇ ਲਾਉਣੇ ਆ ਕਿਸੇ ਸੱਜਣ ਨੇ ਤੇ ਚੰਗੀ ਥਾਂ ਕਿਸੇ ਭਰਾ ਦੇ ਪੈਸੇ ਲੱਗਣ, ਸਵਾਦ ਫੇਰ ਆਉਂਦਾ, ਠੀਕ ਹੈ ਜੀ। ਸੋ ਕੋਈ ਵੀਰ ਭਰਾ ਇੱਕ ਵਾਰੀ ਲੈ ਕੇ ਜਾਵੇ ਤਾਂ ਚੇਤਾ ਰੱਖੇ
ਨਾਲੇ ਆਪਾਂ ਸੰਧੂ ਸਾਹਿਬ ਸਮਾਂ ਹੀ ਆਪਾਂ ਇਦਾਂ ਦਾ ਪਸ਼ੂ ਲੈਣਾ ਲੈਣਾ ਆਪਾਂ ਚੰਗਾ ਰਿਕਾਰਡ ਭਲੇ ਕੀ ਕਰੀਏ।
ਨਾ।
ਤੁਹਾਨੂੰ ਪਹਿਲਾਂ ਵੀ ਆਪਣੀ ਵੀਡੀਓ ਵੇਖ ਲੈ ਭੈਣ ਭਰਾ ਵੀ ਕੱਢ ਕੇ ਹੁੰਦੀਆਂ ਚੰਗੀਆਂ, ਥਣ ਥੁਣ ਚੰਗਾ ਲੱਗਾ।
ਹਾਂ, ਨਹੀਂ ਥਣ ਥੱਪੇ ਵਾਲੀਆਂ ਵਹਿੜਾਂ ਹੁੰਦੀਆਂ ਨਾ ਵੈਸੇ ਵੀ, ਚਲੋ ਕੋਈ ਕਮਜ਼ੋਰ ਬਾਹਲੀਆਂ ਲਿੱਸੀਆਂ ਫਿੱਕੀਆਂ ਮੈਨੂੰ ਲੱਗਦਾ ਵੀ ਅਜੇ ਤੱਕ ਪਾਈਆਂ ਹੀ ਨਹੀਂ ਆਪਾਂ।
ਹਾਂ, ਨਹੀਂ ਜੀ ਨਹੀਂ, ਮਤਲਬ ਉਹ ਆਪ ਨੂੰ ਸੋਹਣੀ ਨਹੀਂ ਲੱਗਦੀ ਤੇ ਜੇ ਆਪਾਂ ਨੂੰ ਸੋਹਣੀ ਲੱਗਣੀ
ਹਾਂ, ਜਿਹੜਾ ਪਸ਼ੂ ਆਪ ਹੀ ਨਾ ਮਗਰ ਖੜ ਕੇ ਬੰਦਾ ਦਿਲ ਮੰਨੇ ਤੇ ਉੱਥੇ ਪਸ਼ੂ ਕੀ ਲੈਣਾ।
ਕੀ ਲੈਣਾ ਜੀ।
ਲਓ ਵੀ ਠੀਕ ਆ ਜੀ।
ਆਪ ਗੱਲ ਤੇ ਇਹ ਆ, ਇੱਕ ਇਹ ਚੀਜ਼ ਹੋ ਜਾਂਦੀ ਭੈਣ ਭਰਾ 100-200 ਕਿਲੋਮੀਟਰ ਤੋਂ ਚੱਲ ਕੇ ਆਵੇ, ਹੋਵੇ ਕੁਝ ਨਿਕਲੇ ਕੁਝ, ਉਸ ਚੀਜ਼ ਦਾ ਬੜਾ ਦੁੱਖ ਲੱਗਦਾ।
ਹਾਂ
ਤੇ ਪਰ
ਜਸਵੰਤ, ਬਿਲਕੁਲ ਵੀਰੇ ਪੱਕੀ ਗੱਲ ਆ। ਇਹਦਾ ਮੁੱਲ ਵੀਰੇ ਕੀ ਕਰਦੇ ਆ, ਦੇਣੀ ਕਿੰਨੇ ਦੀ ਆ?
ਆਪ ਮੁੱਲ ਦੇ ਚੱਕਰ 'ਚ ਆਪਾਂ ਸੰਧੂ ਸਾਹਿਬ ਨਾ ਹੀ ਪਈਏ ਤੇ ਪੈ ਜਾਈਏ।
ਮੁੱਲ ਕਰਨਾ ਹੀ ਪੈਣਾ, ਬਾਕੀ ਡਿਮਾਂਡ ਆਪਦੀ ਦੱਸ ਦੇ, ਜਿੱਥੇ ਦੇ ਲੈ ਕਰਨੀ 200 ਰੁਪਈਆ ਕੋਈ ਛੋਟ ਕਰਨੀ ਪ੍ਰੇਮ ਮੁਹੱਬਤ ਨਾਲ ਉਹ ਦੱਸ ਦੇ ਵੀਰੇ।
ਮੁੱਲ 95 ਕਰਦੇ ਸੰਧੂ ਸਾਹਿਬ ਤੇ ਦੇਣੀ 85 ਦੀ ਹੈ।
ਆ 85 ਦੀ,
ਹਾਂ, ਤੇ ਵਿੱਚੋਂ 1000 ਰੁਪਇਆ ਛੋਟ ਕਰਦਾ, ਭੈਣ ਭਰਾ ਦਾ ਮਾਣ ਕਰਦਾ ਥੋੜਾ।
85 ਚੋਂ 84 ਦੀ।
ਹਾਂਜੀ, 84 ਦੀ ਜੈਸ ਨੋ ਵੈੜ ਦੇਣੀ।
84 ਮਾੜੀ ਹੁੰਦੀ ਆ, 84 ਲੱਖ ਜੂਨ ਵੀ ਮਾੜੀ ਹੁੰਦੀ ਆ।
ਅੱਛਾ, 84.5 ਕਰ ਦਈਏ, 84.5,
84 ਚ ਨਾ ਪਈਏ ਆਪਾਂ, ਹੈਂ, ਜਾਂ ਸਾਢੇ ਕਰਨਾ ਤੇ ਜਾਂ ਫਿਰ ਸਾਢੇ ਦੂਜੇ ਪਾਸਿਓਂ ਆ ਜਾ ਤੂੰ ਉੱਧਰੋਂ, ਹੈਂ।
ਜਿੱਧਰ ਮਰਜ਼ੀ ਵੇਖ ਲਓ, ਲਹਿੰਦਾ ਜਾਣਾ ਚੜ੍ਹਦਾ ਵੇਖਣਾ ਹੀ ਤੁਸੀਂ ਵੇਖ ਲਓ।
ਆਹੋ ਜਾਣਦੇ ਫਿਰ ਜੇ 84 ਦੇ ਘਰ 'ਚ ਹੀ ਬੈਠਾ ਜਾਂ 1000 ਹੋਰ ਛੱਡ ਦੇ, 83 ਦੀ ਤੇ ਕਰ ਲਈਏ,
83,500 ਦੀ ਕਰ ਲਓ। ਚਲੋ ਹਾਂ,
83,500 ਦੀ ਕਰ ਲਈਏ। ਨਹੀਂ ਪੂਰਿਆਂ 'ਚ ਜਾਣਦੇ, ਕਿੱਥੋਂ 500 ਰੁਪਈਆ ਅਗਲਾ ਦਿੰਦਾ ਫਿਰੂਗਾ,
ਚਲੋ ਵੇਖ ਲਓ।
ਖਰਚੇ 100 ਹੋਰ ਹੋ ਜਾਂਦੇ ਉੱਤੇ, ਟਰਾਂਸਪੋਰਟ ਦੇ ਖਰਚੇ ਹੋ ਜਾਂਦੇ ਆ।
ਚਲੋ ਆ ਚਲੋ ਸੰਧੂ ਸਾਹਿਬ ਕਰ ਲਓ।
ਲਓ ਵੀ 83,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਭਰਾਵਾਂ ਨੂੰ। ਸੋ ਬਾਕੀ ਥੱਲਿਓਂ ਝੋਲ ਝਾਲ ਬੜੀ ਆ, ਚੱਡੇ ਚੁੱਡੇ ਦੀ ਖਲਾਰ ਕਾਫੀ ਆ, ਲੜਾਂ ਬਹੁਤ ਨੇ।
ਆਨਲਾਈਨ ਪਹੁੰਚ ਵੀ ਕਰਦਾ ਭੈਣ ਭਰਾ ਕੋਈ ਹੋ, ਟਰਾਂਸਪੋਰਟ ਸਾਰਾ ਕੋਈ ਆ, ਜ਼ਿੰਮੇਵਾਰੀ ਨਾਲ ਕੋਈ ਚੱਕਰ ਨਹੀਂ। ਕਿੱਥੇ ਬੈਠਾ ਕੋਈ ਭੈਣ ਭਰਾ ਮੰਗਾ ਲਏ, ਆਪਾਂ ਪਹੁੰਚ ਕਰ
ਬਿਲਕੁਲ ਵੀਰੇ ਠੀਕ ਆ, ਪਹੁੰਚ ਤੇ ਐਕਸਟਰਾ ਚਾਰਜ ਨਾ, ਠੀਕ ਆ ਵੀਰੇ।
ਉਹਦੇ ਲਾਗੇ ਕਿੰਨੇ ਕਿਲੋਮੀਟਰ ਹੋਣਗੇ?
ਸੋ ਦੱਸਣਾ ਜ਼ਰੂਰੀ ਆ, ਠੀਕ ਆ ਜੀ। 200 ਕਿਲੋਮੀਟਰ ਕਿਸੇ ਵੀਰ ਨੇ ਮੰਗਾਉਣੀ ਆ, 100 ਮੰਗਾਉਣੀ ਆ, 150 ਮੰਗਾਉਣੀ ਆ, ਉਹ ਪਹੁੰਚ ਜਸਵੰਤਾਂ ਦਾ ਕਰਾ ਦਾਂਗੇ।
ਆਹੋ, ਜੋ ਵੀ ਉਹਦਾ ਬਣਦਾ 12-13 ਰੁਪਏ ਕਿਲੋ ਦੇ
ਉਹਦੇ ਜਿਹੜੇ ਦੋਸਤੋ 83,000 ਤੋਂ ਹਟ ਕੇ ਜਿਹੜੇ ਐਕਸਟਰਾ ਚਾਰਜਸ ਲੱਗਣਗੇ ਉਹ ਮੇਰਾ ਭਰਾ ਸਾਰੇ ਸਮਝਦਾਰ ਆ, ਠੀਕ ਆ ਜੀ।
ਉਹ ਦੇ
ਉਹ ਜਿਹੜੇ ਤੁਹਾਨੂੰ ਪੇ ਕਰਨੇ ਪੈਣਗੇ, ਘਰ ਤੱਕ ਤੁਹਾਡੇ ਪਹੁੰਚ ਹੋ ਜੂਗੀ।
ਘਰੇ ਬੈਠੇ ਆ ਜਾਊ।
ਜਿਹੜਾ ਮੇਰਾ ਵੀਰ ਸੱਜਣ ਇੱਥੇ ਨਹੀਂ ਆ ਜਾ ਸਕਦਾ ਹੈਗਾ,
ਬਾਕੀ ਸੰਧੂ ਸਾਹਿਬ ਇਹ ਵੀ ਗਰੰਟੀ ਆਪਣੇ ਦੁੱਧ ਦੀ 28-30 ਕਿਲੋ ਦੀ।
ਠੀਕ ਆ, ਉਹਦੇ ਦੁੱਧ ਚਵਾ ਜੂਗੀ, ਇੰਨੇ ਨਹੀਂ ਚਵਾਉਣਾ ਤੇ
ਆਹ ਦਿੱਤੀ ਵੀ ਉਹ ਚੀਜ਼ ਦੀ ਫੇਰ ਜਾਂਦੀ ਜਿੱਥੇ ਆਪਾਂ ਨੂੰ ਭਰੋਸਾ, ਫੇਰ ਆਪਾਂ ਭੈਣ ਭਰਾ ਨੂੰ ਇਹ ਚੀਜ਼ ਦਾ ਕਹਿ ਦਿੰਦੇ ਆਨਲਾਈਨ ਸਾਰਿਆਂ ਭੈਣਾਂ ਦਾ ਆਪਣੀ ਜ਼ਿੰਮੇਵਾਰੀ ਉਹ 30 ਕਿਲੋ ਦੁੱਧ ਦੀ।
ਆ ਬਿਲਕੁਲ
ਠੀਕ ਛੱਪਾ ਨਹੀਂ, ਬਿਲਕੁਲ ਸਾਫ਼ ਆ, ਜਿੰਨੀ ਨਹੀਂ ਨਿੱਗਰ।
ਬਹੁਤ ਪਿਆਰੀ ਹੈ ਵੈੜ। ਲੈ ਵੀ ਜਸਵੰਤ ਵੀਰੇ ਇੱਕ ਨੰਬਰ ਕਰ ਸਾਂਝੇ ਆਪਣੇ।
88 981 ਤੇ 32,000, 88 981 32।
ਠੀਕ ਹੈ ਵੀਰੇ, ਠੀਕ ਆ।
ਹਾਂਜੀ,
ਸੋ ਦੋਸਤੋ ਇਹ ਜਸਵੰਤ ਵੀਰ ਦੇ ਨੰਬਰ ਆ, ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇੱਕੋ ਇੱਕ ਨਗ ਜਿਹੜਾ ਆਪਾਂ ਤੁਹਾਨੂੰ ਅੱਜ ਦਿਖਾਉਣਾ ਸੀਗਾ, ਵੈੜ ਚੰਗੀ ਖਾਸੀ ਆ। ਸੋ ਚਾਹਵਾਨ ਭਰਾ ਆਪਣੇ ਕਰ ਲਿਓ ਸੰਪਰਕ, ਇੱਥੇ ਆਣ ਕੇ ਅੱਖੀ ਵੇਖ ਕੇ ਤਸੱਲੀ ਕਰ ਲਿਆ ਜੇ। ਸੋ ਧੰਨਵਾਦ ਜਿੰਨੇ ਭਰਾ ਵੀਡੀਓ ਵੇਖਦੇ ਹੋ ਫੁੱਲ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸਾਰੇ ਮੇਰੇ ਭੈਣ ਭਰਾਵਾਂ ਧੰਨਵਾਦ ਜੀ,
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।